ਲੋਹੜੀ ਦੇ ਤਿਉਹਾਰ ਦੀਆਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸਾਡੇ ਪਿੰਡ ਲੋਹੜੀ ਬਹੁਤ ਹੀ ਉਤਸ਼ਾਹ ਨਾਲ ਮਨਾਈ ਜਾਂਦੀ ਆ। ਸਾਰਾ ਪਿੰਡ ਇਕੱਠਿਆਂ ਲੋਹੜੀ ਮਨਾਉਂਦਾ ਵਾ। ਸਾਡਾ ਪਿੰਡ ਦੇ ਵਿੱਚ ਇੱਕ ਥੜਾ ਵਾ ਜੋ ਪਿੰਡ ਦੇ ਬਿਲਕੁਲ ਵਿਚਕਾਰ ਆ ਤੇ ਉੱਥੇ ਲੋਹੜੀ ਹਰ ਸਾਲ ਬਾਲੀ ਜਾਂਦੀ ਆ ਤੇ ਉਸ ਦਾ ਇਤਿਹਾਸ ਤੇ ਲੋਹੜੀ ਦਾ ਇਤਿਹਾਸ ਸਾਡੇ ਪਿੰਡ ਦੇ ਬਜ਼ੁਰਗ ਦੱਸਣਗੇ। ਤੇ ਆਓ ਉਹਨਾਂ ਕੋਲ ਚੱਲਦੇ ਹਾਂ, ਨਾਲੇ ਲੋਹੜੀ ਸੇਕਦੇ ਹਾਂ ਤੇ ਨਾਲੇ ਗੱਲਾਂ ਬਾਤਾਂ ਕਰਦੇ ਹਾਂ।
ਕੁੜੀ ਦੇ ਲੰਬੇ ਵਾਲ ਗੁੱਤਾਂ ਕਰਦੀ ਫੁੱਲਾਂ ਨਾਲ ਫੁੱਲ ਹੋ ਗਏ ਚੋਰੀ ਦੇ ਮਾਈ ਲੋਹੜੀ। ਡੈਕ ਬਈ ਡੈਕ, ਡੈਕ ਵਿੱਚ ਰੀਲ, ਰੀਲ ਵਿੱਚ ਗਾਣੇ ਪਾ ਬਈ ਦਾਣੇ।
ਲਓ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ Haibatpur ਦੇ ਵਿੱਚ ਲੋਹੜੀ ਬਾਲੀ ਹੋਈ ਆ ਥੜੇ ਤੇ, ਤੇ ਇਹ ਤੁਹਾਨੂੰ ਦੱਸਣਗੇ ਕਦੋਂ ਦੀ ਲੋਹੜੀ ਬਾਲੀ ਜਾ ਰਹੀ ਆ ਪਿੰਡ Haibatpur ਦੇ ਵਿੱਚ।
ਮਹਾਰਾਜ ਕਿਰਪਾ ਕਰੇ, ਸਾਰਿਆਂ ਨੂੰ ਲੋਹੜੀ ਦੀਆਂ ਵੱਧ ਵੱਧ ਮੁਬਾਰਕਾਂ ਸਾਰਿਆਂ ਨੂੰ, ਜੀ ਆਇਆਂ ਨੂੰ, ਸੰਗਤ ਨੂੰ। ਇਹ ਪਰੰਪਰਾ ਜੋ ਬਚਪਨ ਸਾਡਾ ਹੋਇਆ ਵਾ ਉਦੋਂ ਤੋਂ ਚੱਲਦੀ ਆ ਦੇਖਦੇ ਆ ਵੱਡ ਵਡੇਰਿਆਂ ਤੋਂ।
ਠੀਕ ਹੈ ਜੀ। ਹਾਂਜੀ।
ਇਹ ਸਾਡਾ ਜਿਹੜਾ ਇਹ ਤਿਉਹਾਰ ਹੈਗਾ ਲੋਹੜੀ ਦਾ, ਇਹੋ ਜਿਹੇ ਇਹ ਦੇਖਦੇ ਆ, ਮਤਲਬ ਇੱਦਾਂ ਅਸੀਂ ਮਤਲਬ ਇਹ ਸਦੀਆਂ ਤੋਂ ਚੱਲਿਆ ਆ ਰਿਹਾ। ਆਹ ਜਿਹੜੀ ਸਾਡੀ ਇੱਥੋਂ ਦੀ ਪਰੰਪਰਾ ਹੈਗੀ ਆ, ਸਾਡੇ ਕਿਸੇ ਦੀ ਇੱਥੇ ਕੋਈ ਸੱਠ ਸਾਲ, ਕੋਈ ਪੈਂਹਠ ਸਾਲ, ਸੱਤਰ ਸਾਲ ਦੀ ਉਮਰ ਦੇ ਬਹੁਤੇ ਇੱਥੇ ਬੰਦੇ ਬੈਠੇ ਆ।
ਹਾਂਜੀ। ਠੀਕ ਹੈ ਜੀ।
ਉਹ ਉਹਨਾਂ ਨੂੰ ਵੀ ਆਪਾਂ ਮਤਲਬ ਪੁੱਛਦੇ ਆ ਤੇ ਉਹ ਵੀ ਕਹਿੰਦੇ ਵੀ ਅਸੀਂ ਵੀ ਇੱਦਾਂ ਹੀ ਦੇਖਦੇ ਆਏ, ਮਤਲਬ ਇੱਥੇ ਇੱਦਾਂ ਹੀ ਬਲਦੀ ਆਈ ਆ, ਇਹ ਇੱਦਾਂ ਹੀ ਮਤਲਬ ਇਹ ਚੱਲਦਾ ਆਇਆ ਵਾ।
ਠੀਕ ਹੈ ਜੀ।
ਲੋਹੜੀ ਲੱਖ ਲੱਖ ਵਧਾਈਆਂ ਜੀ।
ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਜੀ।
ਇਹ ਸਾਡੇ ਪਿੰਡ ਦੇ ਅਮਰੀਕ ਸਿੰਘ ਜੀ ਪ੍ਰਿੰਸੀਪਲ ਨੇ ਤੇ ਪਿੰਡ ਦੇ ਸ਼ੁਰੂ ਤੋਂ ਹੀ ਕਾਫੀ ਸਾਲਾਂ ਤੋਂ ਇੱਥੇ ਲੋਹੜੀ ਹਰ ਸਾਲ ਹੀ ਤੁਸੀਂ ਇੱਥੇ ਹੁੰਦੇ ਨਾ?
ਹਾਂ ਹਾਂਜੀ, ਮੈਂ ਅ, ਜੀ ਸਰ।
ਹਾਂਜੀ। ਤੇ ਤੁਸੀਂ ਦੱਸੋ ਫਿਰ ਥੋੜ੍ਹਾ ਜਿਹਾ ਆਪਣਾ ਬਚਪਨ ਤੋਂ ਲੈ ਕੇ।
ਅ, ਦੇਖੋ ਜੀ, ਇਹ ਸਾਡੇ ਇਹ ਸਾਡੇ ਬਜ਼ੁਰਗਾਂ ਦੀ ਪਰੰਪਰਾ ਹੈ।
ਹਾਂਜੀ।
ਇਹ ਸ਼ੁਰੂ ਤੋਂ ਚੱਲਦੀ ਆ ਰਹੀ ਹੈ ਔਰ ਅਸੀਂ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ ਅਸੀਂ ਇਹਨੂੰ ਬਰਕਰਾਰ ਰੱਖਾਂਗੇ।
ਹਾਂਜੀ। ਹਾਂਜੀ।
ਔਰ ਇਹ ਅ, ਜਿਹੜੀ ਲੋਹੜੀ ਦਾ ਤਿਉਹਾਰ ਹੈ, ਇਹ ਸਾਰੇ ਧਰਮਾਂ ਦੀ ਸ਼ਮੂਲੀਅਤ ਦਾ ਤਿਉਹਾਰ ਹੈ, ਹਿੰਦੂ ਸਿੱਖ ਏਕਤਾ ਦਾ ਅ, ਤਿਉਹਾਰ ਹੈ ਔਰ ਇਹਨੂੰ ਅਸੀਂ ਇੱਦਾਂ ਹੀ ਕਾਇਮ ਰੱਖਾਂਗੇ।
ਹਾਂਜੀ। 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 ਠੀਕ ਹੈ ਜੀ।
ਔਰ ਅ, ਪਰਮਾਤਮਾ ਕਰੇ ਸਾਰੇ ਘਰਾਂ ਵਿੱਚ ਇਹ ਜੋ ਸੁਨੇਹਾ ਸੁੱਖ ਸੁਨੇਹਾ ਲੈ ਕੇ ਆਈ ਹੈ, ਉਹ ਸੁੱਖ ਸੁਨੇਹਾ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਸਾਰੇ ਘਰਾਂ ਵਿੱਚ ਖੁਸ਼ੀਆਂ ਤੰਦਰੁਸਤੀਆਂ ਬਖਸ਼ੇ।
ਹਾਂਜੀ। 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 ਹਾਂਜੀ।
ਬਹੁਤ ਬਹੁਤ ਵਧਾਈਆਂ ਬੇਟੇ ਤੈਨੂੰ, ਸਾਰੇ ਨਗਰ ਨੂੰ ਔਰ ਸਾਰੀ ਸੰਗਤ ਨੂੰ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਪਿੰਡ ਵੱਲੋਂ, ਨਗਰ ਪੰਚਾਇਤ ਵੱਲੋਂ ਧੰਨਵਾਦ ਸਹਿਤ ਬੇਨਤੀ ਕਰਦਾ ਹਾਂ ਜੋ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਬਾਬਾ ਜੀ ਵਧਾਈਆਂ ਦੇ ਦਿਓ, ਵਧਾਈਆਂ ਦੇ ਦਿਓ।
ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਸੰਗ- ਸੰਗਤ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ। ਮੈਂ ਸ਼ਾਮੀ ਪੰਜ ਕੁ ਵਜੇ ਚੱਕਰ ਮਾਰਿਆ ਸੀ, ਉਦੋਂ ਕ- ਜਵਾਨ ਲੱਗੇ ਹੋਏ ਸੀ ਇੱਥੇ ਮਿਹਨਤ ਕਰਨ ਵਾਸਤੇ। ਮੈਂ ਪੁੱਛ ਹੀ ਰਿਹਾ ਸੀ, ਮੈਂ ਕਿਹਾ ਜਦੋਂ ਅਸੀਂ ਬੱਚੇ ਹੁੰਦੇ ਸੀਗੇ, ਪੜ੍ਹਦੇ ਹੁੰਦੇ ਸੀਗੇ, ਤੇ ਚਾਚੇ ਹੁਣੀ ਸਾਰੇ ਉਦੋਂ ਸਾਡੇ ਤੋਂ ਬਹੁਤ ਵੱਡੇ ਆ, ਚਲੋ ਤੇ ਅਸੀਂ ਰਾਤ ਨੂੰ ਜਾਣਾ ਨਾਲ ਵੈਸੇ ਰੌਣਕ ਮੇਲਾ ਦੇਖਣ ਦਾ ਕਰਕੇ ਰੇਹੜੀ ਤੇ ਕਿ- ਕਿਸੇ ਦਾ ਵੀ ਬਾਲਣ ਪਿਆ ਲਿਆ ਕੇ ਰੱਖ ਦੇਣਾ ਉੱਤੇ, ਤੇ ਬਹੁਤ ਵਧੀਆ ਲੱਗਾ। ਇਸੇ ਕਰਕੇ ਮੈਂ ਚੱਕਰ ਮਾਰਦਾ ਮਾਰਦਾ ਮੈਂ ਕਿਹਾ ਨਹੀਂ, ਅੱਜ ਥੜੇ ਤੇ ਵੀ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੋਹੜੀ ਜਿਹੜੀ ਮੂਲ ਰੂਪ ਵਿੱਚ ਇਹ ਆ ਵੀ ਇੱਕ ਮੌਸਮੀ ਤਿਉਹਾਰ ਆ, ਕਿਉਂਕਿ ਸ਼ੁਰੂ ਤੋਂ ਹੀ ਜਿਹੜੇ ਆਪਾਂ ਲੋਕ ਆ ਨਾ, ਜਿਨ੍ਹਾਂ ਵਿੱਚ ਜਿਹੜੇ ਆਪਣੇ ਵੱਡੇ ਵਡੇਰੇ ਸੀ, ਉਹ ਕਿਸਾਨੀ ਨਾਲ ਸੰਬੰਧਿਤ ਸੀ, ਖੇਤੀ ਕਰਦੇ ਸੀ ਤੇ ਆਪਣਾ ਵੀ ਪੇਟ ਪਾਲਦੇ ਸੀ ਤੇ ਆਲੇ ਦੁਆਲੇ ਲੋਕਾਂ ਦੇ ਖਾਣ ਵਾਸਤੇ ਵੀ ਅਨਾਜ ਸਬਜ਼ੀਆਂ ਪੈਦਾ ਕਰਦੇ ਸੀ। ਇਹਦੇ ਵਿੱਚ ਇਹ ਜਿਹੜੀ ਪਹਿਲੀ ਫਸਲ ਹੈ, ਜਿੱਦਾਂ ਹੁਣ ਕਣਕ ਤੇ ਦੂਸਰੇ ਐਰਾ ਵਗੈਰਾ ਦੇ ਝੋਨੇ ਤੇ ਹੋਰ ਜਿਹੜੀਆਂ ਪਿਛਲੀਆਂ ਫਸਲਾਂ ਸੀ ਨਾ, ਉਹ ਸੰਭਾਲੀਆਂ ਗਈਆਂ। ਲੋਕ ਵਿਹਲੇ ਹੋ ਗਏ, ਨਵੀਂ ਫਸਲ ਵੀ ਬੀਜ ਲਈ। ਇਹਦੇ ਵਿੱਚ ਵੇਲ ਹੈਗਾ, ਖੂਬ ਵੇਲ ਹੈਗਾ ਤੇ ਠੰਡ ਦਾ ਵੀ ਮੌਸਮ ਹੈਗਾ ਵਾ ਕਿ ਇਹ ਆਪਾਂ ਅੱਗ- ਦੇਖਦੇ ਹਾਂ ਅਕਸਰ ਲੋਕਾਂ ਨੇ ਜੇ ਲੋਹੜੀ ਇੱਦਾਂ ਅੱਗ ਨਹੀਂ ਬਾਲਦੇ ਤੇ ਘਰਾਂ ਵਿੱਚ ਕਿਸੇ ਨੇ ਹੀਟਰ ਰੱਖਿਆ, ਕਿਸੇ ਨੇ ਕੁਛ ਰੱਖਿਆ, ਅੱਗ ਜ਼ਰੂਰ ਬਾਲਦੇ ਕਿਉਂਕਿ ਠੰਡ ਇੰਨੀ ਹੁੰਦੀ ਆ। ਫਿਰ ਇਹ ਆ ਵੀ ਇਹ ਹੌਲੀ ਹੌਲੀ ਇਹ ਇਸ ਤਿਉਹਾਰ ਨੂੰ, ਇਹਨੂੰ ਇੱਕ ਤਿਉਹਾਰ ਦਾ ਰੂਪ ਦੇ ਦਿੱਤਾ ਗਿਆ ਕਿਸਾਨਾਂ ਨੇ, ਤੇ ਤਿਉਹਾਰ ਦੇ ਨਾਲ ਕੁਛ ਉਹਨਾਂ ਨੇ ਇਤਿਹਾਸ ਵੀ ਜ- ਜ਼ਰੂਰ ਜੋੜ ਲਿਆ। ਜੋੜ ਕੇ ਕੁਛ ਇਤਿਹਾਸ ਹੈਗਾ ਵੀ, ਖਾਸ ਕਰਕੇ ਦੁੱਲੇ ਭੱਟੀ ਦਾ, ਕਿਉਂਕਿ ਤੁਸੀਂ ਦੇਖੋ ਜਦੋਂ ਕਿਤੇ ਕੋਈ ਲੋਹੜੀ ਮੰਗਣ ਜਾਂਦਾ, ਉਹਦਾ ਕਹਿੰਦਾ ਨਾ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਉਹ ਕਹਿੰਦਾ ਮੇਰੇ ਦੁੱਲਾ ਭੱਟੀ ਵਾਲਾ। ਦੁੱਲੇ ਭੱਟੀ ਦਾ ਇੱਕ ਇਤਿਹਾਸ ਹੈ। ਦੁੱਲਾ ਭੱਟੀ ਜਿਹੜਾ ਸੀ ਨਾ, ਇਹ ਜਿਹੜਾ ਇਲਾਕਾ ਹੁਣ ਪਾਕਿਸਤਾਨ ਦੇ ਵਿੱਚ ਹੈ ਨਾ, ਉੱਥੇ ਪੈਦਾ ਹੋਇਆ ਸੀ, ਕਿਉਂਕਿ ਉਦੋਂ ਜਦੋਂ ਪੈਦਾ ਹੋਇਆ ਉਦੋਂ ਪਾਕਿਸਤਾਨ ਤੇ ਹਿੰਦੁਸਤਾਨ ਸਾਰੇ ਇਲਾਕੇ ਇੱਕ ਹੀ ਸੀ। ਅੱਛਾ, ਉਹਦੇ ਜਿਹੜੇ ਵੱਡੇ ਵਡੇਰੇ ਸੀ ਨਾ ਦੁੱਲੇ ਭੱਟੀ ਦੇ, ਉਹ ਰਾਜਪੂਤਾਂ ਤੋਂ ਸੀ। ਪਿੱਛੇ ਰਾਜਸਥਾਨ ਦੇ ਜਿਹੜੇ ਰਾਜਪੂਤ, ਜਿਹੜੇ ਜਿਹੜੇ ਬਹਾਦਰ ਲੋਕ ਸੀ, ਉਹ ਉੱਜੜ ਕੇ ਆਏ ਸੀ। ਇਹ ਇਲਾਕਾ ਵਧੀਆ ਸੀ ਤੇ ਇੱਥੇ ਵਸ ਗਏ, ਇੱਥੇ ਕਿਸਾਨੀ ਲਾਪਾ ਕਰਨ ਉਹ। ਤੇ ਹੋਇਆ ਕਿ ਮਤਲਬ ਇਹ ਕਿਸਾਨ ਜਿਹੜਾ ਨਾ, ਇਹ ਜਦੋਂ ਥੋੜਾ ਜਿਹਾ ਖੁਸ਼ਹਾਲ ਹੋ ਜਾਂਦਾ, ਜਿਹੜੀਆਂ ਮੌਕੇ ਦੀਆਂ ਸਰਕਾਰਾਂ ਨਾ, ਉਹ ਇਹਦੇ ਤੇ ਟੈਕਸ ਬਹੁਤ ਲਾਉਂਦੀਆਂ। ਜਿੱਦਾਂ ਅੱਜ ਵੀ ਆਪਣੀ ਪੈਲੀ ਲੈ ਚੱਲਿਆ ਸੀ ਨਾ ਅਡਾਨੀ ਅੰਬਾਨੀ, ਇਦਾਂ ਹੀ ਉਦੋਂ ਜਿਹੜਾ ਅਕਬਰ ਦਾ ਰਾਜ ਸੀ, ਉਹਨਾਂ ਨੇ ਕੀ ਕੀਤਾ, ਉਹਨਾਂ ਕਿਹਾ ਵੀ ਟੈਕਸ ਵਾਸਤੇ ਇਹ ਜਿਹੜੇ ਕਿਸਾਨ ਆ, ਇਹਨਾਂ ਦੀ ਫਸਲ ਹੁੰਦੀ ਬੜੀ ਚੰਗੀ, ਇਹਨਾਂ ਤੇ ਟੈਕਸ ਲਾਓ। ਕਿਉਂਕਿ ਨਾ ਉਦੋਂ ਫੈਕਟਰੀਆਂ ਹੁੰਦੀਆਂ ਸੀ, ਨਾ ਹੋਰ ਉਦੋਂ ਕੋਈ ਕੰਮ ਹੁੰਦੇ ਸੀ ਜਿਹਦੇ ਨਾਲ ਉਹ ਟੈਕਸ ਜਿਹੜਾ ਸਰਕਾਰਾਂ ਉਹਨਾਂ ਤੋਂ ਇਕੱਠਾ ਕਰਦੀਆਂ। ਉਹਨਾਂ ਨੇ ਕਿਸਾਨਾਂ ਤੇ ਟੈਕਸ ਲਾਤਾ। ਟੈਕਸ ਲਾਤਾ ਤੇ ਜਿਹੜਾ ਦੁੱਲੇ ਭੱਟੀ ਦੁੱਲਾ ਭੱਟੀ ਸੀ ਨਾ, ਇਹਦਾ ਜਿਹੜਾ ਪਿਓ ਸੀ, ਉਹ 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 ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ ਵੀ ਅਸੀਂ ਮਤਲਬ ਟੈਕਸ ਨਹੀਂ ਦੇਣਾ। ਹੋਇਆ ਕਿ ਇਹ ਹਕੂਮਤਾਂ ਜਿਹੜੀਆਂ ਵਾ, ਜਾਬਰ ਹਕੂਮਤਾਂ, ਇਹਨਾਂ ਨੇ ਕੀ ਕੀਤਾ, ਦੁੱਲੇ ਭੱਟੀ ਦਾ ਪਿਓ ਤੇ ਨਾਲ ਹੋਰ ਜਿਨ੍ਹਾਂ ਨੇ ਨਾ ਕੀਤੀ ਸੀ, ਉਹਨਾਂ ਨੂੰ ਕਤਲ ਕਰਤਾ ਸੀ। ਉਹਨਾਂ ਨੂੰ ਲਿਆਣ ਕੇ ਤੇ ਮਾਰ ਮਾਰ ਦਿੱਤਾ ਸੀ।
ਸਹੀ ਗੱਲ ਹੈ ਜੀ,
ਮਾਰ ਕੇ ਤੇ ਉਹਨਾਂ ਦੀ ਜਿਹੜੀ ਧੜ ਹੈ, ਇਹਦੇ ਵਿੱਚ ਜਿਹੜਾ ਫੂਸ ਪਾ ਕੇ ਤੇ ਕੰਧ ਨਾਲ ਟੰਗ ਦਿੱਤਾ ਸੀ।
ਸਹੀ ਗੱਲ ਹੈ ਜੀ ਤੁਹਾਡੀ।
ਇਹ ਮਾਂ ਜਿਹੜੀ ਸੀ ਨਾ ਦੁੱਲੇ ਦੀ ਮਾਂ, ਉਹ ਆਪਦੇ ਪਿ- ਉਹਦਾ ਪਿਓ ਚਾਰ ਕੁ ਸਾਲ ਪਹਿਲਾਂ ਗੁਜ਼ਰ ਗਿਆ ਸੀ। ਦੁੱਲੇ ਦਾ ਜਨਮ ਬਾਅਦ ਚ ਹੁੰਦਾ।
ਹਾਂ ਹਾਂ, ਇੱਕ ਤਾਂ
ਉਹਦੀ ਮਾਂ ਨੇ ਮਤਲਬ ਇਸ ਗੱਲ ਨੂੰ ਅਹ, ਗੁਪਤ ਰੱਖਿਆ ਸੀ, ਮੈਂ ਆਪਦੇ ਮੁੰਡੇ ਨੂੰ ਨਹੀਂ ਦੱਸਣਾ, ਤੇ ਇਹ ਉਹਨੂੰ ਕੋਈ ਦੱਸਦਾ ਵਿਚਾਰੇ ਨੂੰ ਤੇ ਫੇਰ ਹੀ ਸੀ ਨਾ। ਤੇ ਦੁੱਲਾ ਜਿਹੜਾ ਸੀ ਦਾ ਉਹ ਮਤਲਬ ਜਦੋਂ ਹੌਲੀ ਹੌਲੀ ਜਵਾਨ ਹੋਇਆ ਨਾ, ਇੱਕ ਉਹਨਾਂ ਸਮਿਆਂ ਦੇ ਵਿੱਚ ਅਕਬਰ ਦੇ ਮੁੰਡਾ ਹੋਇਆ ਸੀ, ਉਹ ਸੀ ਸ਼ਾਇਦ ਉਹਦਾ ਜਹਾਂਗੀਰ। ਉਹ ਜਹਾਂਗੀਰ ਦੀ ਮਾਂ ਜਿਹੜੀ ਸੀ ਨਾ, ਉਹ ਉਹਨੇ ਕਿਹਾ ਵੀ ਮੈਂ ਆਪਦੇ ਮੁੰਡੇ ਨੂੰ ਬਹਾਦਰ ਬਣਾਉਣਾ ਚਾਹੁੰਦੀ ਆ। ਉਹਨੂੰ ਕਿਸੇ ਨੇ ਕਿਹਾ ਜੇ ਤੂੰ ਇਹਨੂੰ ਬਹਾਦਰ ਬਣਾਉਣਾ ਨਾ, ਤੇ ਤੈਨੂੰ ਕਿਸੇ ਰਾਜਪੂਤ ਔਰਤ ਦਾ ਇਹਨੂੰ ਦੁੱਧ ਪਿਲਾਉਣਾ ਪਊਗਾ। ਹੋ ਹੋਇਆ ਇਹ ਵੀ ਉਹ ਜਿਹੜਾ ਪਤਾ ਲੱਗਾ ਬਈ ਦੁ- ਦੁੱਲਾ ਜਿਹੜਾ ਨਾ, ਦੁੱਲੇ ਦੇ ਅ, ਉਹ ਹਾਣੀ ਪਰਵਾਣੀ ਸੀ, ਉਹ ਬੱਚਾ ਜਿਹੜਾ ਸੀ ਜਿਹਦੀ ਮਾਂ ਨੂੰ ਅ, ਰਾਜਪੂਤਨੀ ਦਾ ਦੁੱਧ ਚਾਹੀਦਾ ਸੀ, ਉਹਨੂੰ ਦੁੱਧ ਪ- ਉਹਦੀ ਮਾਂ ਦਾ ਪਿਲਾਇਆ ਗਿਆ। ਤੇ ਜਿਹੜਾ ਦੁੱਲਾ ਸੀ ਹੈ ਤਾਂ ਬੜੇ ਗਰੀਬ ਘਰ ਦਾ ਸੀ, ਪਰ ਉਹਦੀ ਪਾਲਣਾ ਪੋਸ਼ਣਾ ਜਿਹੜੀ ਉਹ ਉਹ ਰਾਜਿਆਂ ਦੇ ਪਰਿਵਾਰ 'ਚ ਹੋਈ ਸੀ। ਤੇ ਉੱਦਾਂ ਹੀ ਮਤਲਬ ਉਹ ਉੱਦਾਂ ਦੀ ਸ਼ਸਤਰ ਵਿੱਦਿਆ ਉਹਨੂੰ ਦਿੱਤੀ ਗਈ, ਉੱਦਾਂ ਦਾ ਹੀ ਮਤਲਬ ਉਹਦਾ ਹੋਰ ਉਹਦੀ ਤਿਆਰੀ ਕੀਤੀ ਗਈ, ਪੜ੍ਹਾਈ ਲਿਖਾਈ ਕੀਤੀ ਗਈ। ਉਹ ਜਦੋਂ ਫਿਰ ਹੌਲੀ ਹੌਲੀ ਦੁੱਲਾ ਬ- ਹੋਇਆ ਨਾ, ਦੁੱਲਾ ਵੱਡਾ ਹੋਇਆ, ਇਹ ਜਵਾਨ ਹੋ ਗਿਆ, ਕਿਉਂਕਿ ਜਿਹੜੇ ਬਹਾਦਰ ਲੋਕ ਹੁੰਦੇ ਆ ਨਾ, ਉਹਨਾਂ ਦੇ ਸ਼ੁਰੂ ਤੋਂ ਬਚਪਨ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਕਿਸ ਪਾਸੇ ਜਾਣ ਵਾਲਾ ਵਾ।
ਜਵਾਨ ਹੋ ਗਿਆ।
ਉਹਨੇ ਉਹ ਗਲੇਲ ਦਾ ਬੜਾ ਮਾਹਰ ਸੀ ਜਿਹੜਾ ਜਿਹੜਾ ਦੁੱਲਾ ਸੀ। ਉਹਨੇ ਕੀ ਕਰਨਾ, ਤੇ ਜਦੋਂ ਔਰਤਾਂ ਨੇ ਆਉਣਾ ਨਾ ਪਾਣੀ ਪੂਣੀ ਲੈਣ ਆਉਣਾ, ਤੇ ਉਹਨਾਂ ਦੇ ਘੜਿਆਂ 'ਚ ਮਾਰ ਕੇ ਤੇ ਅਹ, ਗਲੇਲ ਮਾਰ ਕੇ ਤੇ ਉਹਦੇ ਘੜੇ ਤੋੜ ਦਿੰਦਾ ਸੀ। ਹਾਂ, ਉਹਨੂੰ ਉਹਨੂੰ ਫਿਰ ਕਿਸੇ ਨੇ ਉਲਾਂਭਾ ਦਿੱਤਾ, ਉਹ ਤੂੰ ਇਹ- ਇਹ- ਇਹਨਾਂ ਦੇ ਘੜੇ ਜੋ ਤ- ਅ- ਇੱਕ ਔਰਤ ਨੇ ਵੀ ਤੂੰ ਸਾਡੇ ਘੜੇ ਜੋ ਤੋੜਦਾ ਤੇ ਤੂੰ ਜਿਹੜੇ ਕੰਮ ਕਰਨਾ ਉਹ ਕਰ, ਤੂੰ ਚ- ਚੱਜ ਦੇ ਕੰਮ ਕਰ। ਉਹਨੂੰ ਫਿਰ ਅਹ, ਉਹਨੂੰ ਪ- ਦੱਸਤਾ ਕਿਸੇ ਨੇ ਵੀ ਇਦਾਂ ਜਿਹੜਾ ਤੇਰਾ ਪਿਓ ਸੀ ਨਾ, ਆ ਜਿਹੜੇ ਆਹ ਹੈਗਾ ਅਕਬਰ ਬਾਦਸ਼ਾਹ, ਇਹਦੇ ਜਿਹੜੇ ਦਰਿੰਦੇ ਦੇ ਜਿਹੜੇ ਸੂਬੇਦਾਰ ਆ, ਉਹਨਾਂ ਨੇ ਮਾਰ ਦਿੱਤਾ ਸੀ। ਉਹ ਫਿਰ ਹੌਲੀ ਹੌਲੀ ਨੂੰ ਉਹਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਇਸ ਗੱਲ ਦਾ। ਉਹਨੇ ਫਿਰ ਕਿਉਂਕਿ ਅਸਤਰ ਸ਼ਸਤਰ ਚਲਾਉਣੇ ਤੋਂ ਸਿੱਖ ਗਿਆ ਸੀ, ਉਹਨੇ ਫਿਰ ਆਪਣੇ ਨਾਲ ਹੋਰ ਲੋਕਾਂ ਨੂੰ ਤਿਆਰ ਕਰਕੇ ਨਾ ਇਹਨਾਂ ਤੋਂ ਬਦਲਾ ਲੈਣ ਦਾ ਜਿਹੜਾ ਸੀ ਪ੍ਰੋਗਰਾਮ ਬਣਾਇਆ। ਪ੍ਰੋਗਰਾਮ ਬਣਾਇਆ ਤੇ ਉਹ ਉਹ ਫਿਰ ਇੱਕ ਨਾਲ ਉਹਨੇ ਆਪਦੀ ਭੈਣ ਬਣਾ ਲਈ, ਤੇ ਜਿਹੜਾ ਕਹਿੰਦੇ ਨਾ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ, ਉਹਨੇ ਭੈਣ ਬਣਾਈ। ਭੈਣ ਬੜੀ ਗਰੀਬ ਪਰਿਵਾਰ ਦੀ ਸੀ। ਉਹਦਾ ਉਹਦਾ ਉਹਨੇ ਵਿਆਹ ਕੀਤਾ, ਉਹਨੂੰ ਮਾੜਾ ਮੋਟਾ ਜਦੋਂ ਦਾਨ ਦਕਸ਼ਨਾ ਸੀ ਉਹ ਦਿੱਤੀ ਤਾਂ ਭੈਣ ਵਿਆਹੀ। ਫਿਰ ਉਹ ਜਿਹੜੇ ਇਹ, ਇਹ, ਉਹਦਾ ਅਕਸਰ ਜਿਵੇਂ ਤੈਨੂੰ ਮੈਂ ਪਹਿਲਾਂ ਦੱਸਿਆ, ਇੱਦਾਂ ਇੱਕ ਬੜਾ ਤਗੜਾ ਬੰਦਾ ਨਾ ਉਹਦੇ ਲਈ ਅਕਬਰ ਲਈ ਘੋੜੇ ਲੈ ਕੇ ਆ ਰਿਹਾ ਸੀ।
ਅੱਛਾ ਜੀ।
ਉਹਨੇ ਕੀ ਕੀਤਾ, ਉਹ ਘੋੜੇ ਪੰਜ ਸੌ ਘੋੜਾ ਸੀ, ਉਹ ਖੋਹ ਕੇ ਉਹਨੇ ਆਪਦੇ ਜਿਹੜੇ ਸੱਜਣ ਮਿੱਤਰ ਸੀ ਉਹਨਾਂ ਨੂੰ ਦਿੱਤੇ, ਆ- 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 ਉਹਨਾਂ ਨੂੰ ਦਿੱਤੇ ਵੀ ਸਾਡੇ ਕੰਮ ਆਉਣਗੇ। ਇਸੇ ਤਰ੍ਹਾਂ ਜਦੋਂ ਹੋਰ ਕੋਈ ਪਤਾ ਲੱਗਦਾ ਨਾ ਫਲਾਣੇ ਅ, ਅ, ਬੜਾ ਧਨਵਾਨ ਬੰਦਾ, ਉਹਦੇ ਕੋਲ ਧਨ ਦੌਲਤ ਆ, ਉਹ ਵੀ ਲੈ ਆਉਣਾ ਤੇ ਉਹਨਾਂ ਦੇ- ਉਹਨਾਂ ਦੇ ਵਿੱਚ ਵੰਡ ਵੰਡ ਦੇਣਾ। ਇਸ ਤਰ੍ਹਾਂ ਉਹਨੇ ਨਾ, ਕਿਉਂਕਿ ਉਹਨੂੰ ਪਤਾ ਜੋ ਲੱਗ ਗਿਆ ਸੀ ਮੇਰੇ ਪਿਓ ਨੂੰ ਇਸ ਗੱਲੋਂ ਮਾਰਿਆ, ਉਹਨੇ ਇਸ ਗੱਲ ਦਾ ਬਦਲਾ ਲੈਣ ਦੀ ਠਾਣ ਲਈ ਸੀ। ਉਹਨੇ ਤਿਆਰ ਕੀਤੀ ਆਪਦੀ ਉਹ ਜਿਹੜੀ ਫੌਜ ਸੀ ਦੀ ਤੇ ਤਿਆਰ ਕੀਤੀ ਸੀ। ਤੇ ਉਹ ਫਿਰ ਇਸ ਗੱਲ ਤੋਂ ਨਾ ਜਿਹੜੇ ਹੈਗਾ ਸੀ ਅਕਬਰ ਜਾਂ ਸ਼ਾਹਜਹਾਨ, ਉਹਨਾਂ ਨੂੰ ਇਸ ਗੱਲ ਦਾ ਗੁੱਸਾ ਆਇਆ ਵੀ ਸਾਡੇ ਰਾਜ ਦੇ ਵਿੱਚ ਹੀ ਸਾਡੇ ਕੋਈ ਖਿਲਾਫ ਇਦਾਂ ਦੀਆਂ ਕਾਰਵਾਈਆਂ ਕਰੇ ਤੇ ਸਾਡੇ ਤੋਂ ਤਾਂ ਬਰਦਾਸ਼ਤ ਨਹੀਂ। ਉਹਨਾਂ ਨੇ ਕੀ ਕੀਤਾ ਫਿਰ ਹੌਲੀ ਹੌਲੀ ਨਾ ਉਹ ਉਹ- ਉਹ ਉਹ- ਉਹਨੂੰ ਮਤਲਬ ਅਹ, ਕਾਬੂ ਕਰਨਾ ਚਾਹਿਆ। ਫਿਰ ਉਹ ਜਿਹੜੀ ਹੈਗੀ ਸੀ ਨਾ ਸੁੰਦਰ ਮੁੰਦਰੀਏ, ਉਹ ਇੱਕ ਗਰੀਬਾਂ ਦੀਆਂ ਕੁੜੀਆਂ ਸੀ, ਕੁੜੀਆਂ ਸੀ ਤੇ ਕੁੜੀਆਂ ਅੱਛੀਆਂ ਸੋਹਣੀਆਂ ਸੁਨੱਖੀਆਂ ਸੀ। ਤੇ ਉਹ ਜਿਹੜੇ ਹੈਗੇ ਸੀ ਨਾ ਅ, ਉਹਦੇ ਉਹਦੇ ਦਰਬਾਰੀ।
ਗਰੀ- ਮਾਪੇ ਗਰੀਬ ਸੀ ਤੇ ਉਹ ਜਿਹੜੇ ਸੀ ਨਾ ਡਰੇ ਹੋਏ ਸੀ, ਉਸ ਹਕੂਮਤ ਤੋਂ ਵੀ ਡਰੇ ਹੋਏ ਸੀ ਤੇ ਡਰਦੇ ਸੀ ਉਹਨਾਂ ਕੋਲ। ਉਹਨਾਂ ਕੀ ਕੀਤਾ ਬਈ ਇੱਕ ਕੁੜੀ ਦਾ ਵਿਆਹ ਹੋਣ ਵਾਲਾ ਸੀ ਤੇ ਇੱਕ ਦਾ ਰਿਸ਼ਤਾ ਹੋਣ ਵਾਲਾ ਸੀ। ਉਹਨਾਂ ਨੇ ਪਤਾ ਲੱਗਾ ਨਾ ਵੀ ਜਿਹੜਾ ਦੁੱਲਾ ਉਹ ਗਰੀਬ ਗੁਰਬੇ ਦੀ ਸੁਣਦਾ, ਉਹਨਾਂ ਉਹਦੇ ਤਾਈਂ ਪਹੁੰਚ ਕੀਤੀ। ਉਹਨੇ ਕੀ ਕੀਤਾ ਫਿਰ ਉਹਨਾਂ ਨੂੰ ਤਿਆਰ ਕਰ ਲਿਆ ਉਹਦੇ ਮਾਪਿਆਂ ਨੂੰ, ਤੁਸੀਂ ਇੱਦਾਂ ਕਰੋ, ਤੁਸੀਂ ਤਿਆਰ ਹੋ ਕੇ ਆਵੋ। ਤੇ ਉੱਧਰ ਜਿਹੜਾ ਮੁੰਡੇ ਵਾਲਾ ਸੀ ਉਹ ਵੀ ਡਰਦੇ ਸੀ ਉਹਨਾਂ ਉ- ਉਸ ਘਰ ਵਿਆਹੁਣ ਤੋਂ। ਉਹਨਾਂ ਦਾ ਕੋਈ ਅਹ, ਜਿਹੜੇ ਹੈਗੇ ਨਾ ਸੁੰਦਰੀ ਮੁੰਦਰੀ, ਉਹਦੇ ਮਾਪਿਆਂ ਦਾ ਵੀ ਕੋਈ ਸਰਕਾਰ ਦੇ ਨਾਲ ਵਿਰੋਧ ਸੀ। ਉਹਨਾਂ ਕਿਹਾ ਵੀ ਤੁਸੀਂ ਬਰਾਤ ਰਾਤ ਨੂੰ ਲੈ ਕੇ ਆਓ। ਉਹ ਮੰਨ ਗਏ। ਉਹਨਾਂ ਕੀ ਕੀਤਾ, ਠੰਡ ਠੰਡ ਦੇ ਦਿਨ ਸੀ ਤੇ ਲੱਕੜਾਂ ਵਗੈਰਾ ਇਕੱਠੀਆਂ ਕੀਤੀਆਂ ਤੇ ਐਦਾਂ ਮਤਲਬ ਧੂਣੀ ਲਾਤੀ। ਆਲੇ ਦੁਆਲੇ ਜਿਹੜੇ ਲੋਕ ਸੀ ਨਾ, ਉਹਨਾਂ ਨੂੰ ਸੱਦ ਲਿਆ ਵੀ ਆਓ ਤੁਸੀਂ, ਨਾਲੇ ਆਪਾਂ ਸੁੰਦਰੀ ਮੁੰਦਰੀ ਦਾ ਵਿਆਹ ਕਰਨਾ ਤੇ ਤੁਸੀਂ ਆਓ, ਨਾਲੇ ਲੋਹੜੀ ਸੇਕੋ ਤੇ ਜੋ ਤੁਹਾਡੇ ਕੋਲ ਸਰਦਾ ਪੁੱਜਦਾ। ਉਦੋਂ ਹੁੰਦਾ ਕੀ ਸੀ, ਜਾਂ ਗੁੜ ਹੁੰਦਾ ਸੀ ਜਾਂ ਸ਼ੱਕਰ ਹੁੰਦਾ ਸੀ ਜਾਂ ਤਿਲ ਹੁੰਦੇ ਸੀ, ਇਹੋ ਜਿਹੀਆਂ ਚੀਜ਼ਾਂ। ਤੇ ਉਹ ਸਾਰੇ ਫਿਰ ਲੈ ਕੇ ਆਏ ਤੇ ਨਾਲੇ ਲੋਹੜੀ ਸੇਕੀ ਤੇ ਉਹ ਨਾਲੇ ਉਹਨੇ ਦੁੱਲੇ ਨੇ ਉਹਨਾਂ ਕੁੜੀਆਂ ਦਾ ਵਿਆਹ ਕੀਤਾ। ਤੇ ਦਾਜ ਕੀ ਦਿੱਤਾ? ਉਹ ਜਿਹੜੀ ਆਈ ਸੀ ਨਾ ਸ਼ੱਕਰ ਗੁੜ, ਉਹਦਾ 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 ਮਤਲਬ ਉਹਨੇ ਉਹਨਾਂ ਨੂੰ ਦਾਜ ਦਿੱਤਾ। ਅਹ ਦੁੱਲੇ ਕੁ- ਕੁੜੀ ਵਿਆਹੀ, ਸੇਰ ਸ਼ੱਕਰ ਪਾਈ ਆਉਂਦਾ ਨਾ ਇਹਦੇ ਵਿੱਚ, ਉਹ ਸ਼ੱਕਰ ਦਾ ਉਹਨੇ ਮਤਲਬ ਜਿਹੜਾ ਸੀ ਨਾ ਦਾਜ ਦਿੱਤਾ ਸੀ। ਤੇ ਉਹ ਦੁੱਲਾ ਫਿਰ ਜਿਹੜਾ ਸੀ ਉਹ ਫ- ਫਸ ਗਿਆ, ਉਹ ਸਰਕਾਰ ਨੇ ਉਹਨੂੰ ਫਾਂਸੀ ਦਿੱਤੀ। ਤੇ ਇਹ ਉਹਦਾ ਇਤਿਹਾਸ ਹੈ, ਮੋਟਾ ਮੋਟਾ ਇਤਿਹਾਸ।
ਠੀਕ ਹੈ ਜੀ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ, ਲੋਹੜੀ ਤੇ ਪੂਰਾ ਇਤਿਹਾਸ ਹੀ ਦੱਸਤਾ।
ਕੋਈ ਕਹਿੰਦਾ ਵਾਲ ਵਧਾ, ਕੋਈ ਕਹਿੰਦਾ ਕੇਸ ਕਟਾ, ਜਿੱਥੇ ਮਰਜ਼ੀ ਜਾ ਖਸਮਾਂ ਨੂੰ ਖਾ, ਮੈਂ ਖਾਨੇ ਆ ਮਸਤੀ ਮਨਾ, ਮਸਤੀ ਮਨਾ, ਮਸਤੀ ਮਨਾ, ਮਸਤੀ ਮਨਾ। ਉਹ ਦੁਨੀਆ ਚੋਰ ਚੱਕਿਆਂ ਦੀ, ਨਾ ਗੈਰਾਂ ਦੀ ਨਾ ਸੱਕਿਆਂ ਦੀ। ਦ- ਦੁਨੀਆ ਚੋਰ ਚੱਕਿਆਂ ਦੀ, ਨਾ ਗੈਰਾਂ ਦੀ ਨਾ ਸੱਕਿਆਂ ਦੀ। ਲੁੱਟ ਕੇ ਸਲਾਮਾਂ ਕਹਿ ਜਾਣਗੇ, ਸੱਸੇ ਨੇ ਤੇਰੇ ਪੁੰਨ ਨੂੰ ਤੇਰੇ ਊਠਾਂ ਵਾਲੇ ਲੁੱਟ ਕੇ ਲੈ ਜਾਣਗੇ।
ਠੀਕ ਹੈ।
ਵਧਾਈਆਂ ਦਿਓ।
ਹਾਂਜੀ ਦੇਵ ਭਾਜੀ, ਗੋਪੀ ਭਾਜੀ, ਫਿਰ ਫੋਨ ਤੇ ਲੋਹੜੀ ਮਨਾਈ ਜਾ ਰਹੀ ਪਿੰਡ ਹੈ? ਠੀਕ ਆ। ਤੇ ਕੀ ਕਹਿਣਾ ਚਾਹੋਗੇ ਤੁਸੀਂ? ਮੈਂ ਕਿਹਾ ਤੁਸੀਂ ਕੀ ਕਹਿਣਾ ਚਾਹੋਗੇ ਭਾਜੀ?
ਮੇਰੇ ਵੱਲੋਂ ਭਾਜੀ ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਰੱਬ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ।
ਠੀਕ ਆ ਵੀਰੇ, ਵਧਾਈਆਂ ਕਿੱਥੋਂ ਆ ਰਹੀਆਂ? ਯੂ ਐਸ ਏ ਤੋਂ? ਦੇਖੋ, ਯੂ ਐਸ ਏ ਤੋਂ ਪਿੰਡ ਦੇ ਨਾਲ ਜੁੜੇ ਹੋਏ ਇੱਥੇ ਹਨਾ ਭਾਜੀ ਆਪਣੇ, ਮਤਲਬ ਕਿ ਮਿਸ ਕਰਦੇ ਮੈਂ ਪੂਰਾ ਤੁਸੀਂ।
ਬਹੁਤ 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 ਭਾਜੀ, ਬਹੁਤ ਮਿਸ ਕਰਦੇ ਤੁਹਾਨੂੰ।
ਚਲੋ ਕੋਈ ਗੱਲ ਨਹੀਂ, ਸਾਧਨ ਹੈਗੇ ਆ ਹੁਣ ਇਹੋ ਜਿਹਾ ਕਿ ਆਹਮਣੇ ਸਾਹਮਣੇ ਲਾਈਵ ਹੀ ਦਿਖਾ ਦਿੰਦਾ ਨਾ ਸਭ ਕੁਝ। ਹਾਂਜੀ, ਚਲੋ ਤੁਹਾਨੂੰ ਫਿਰ ਇੱਕ ਇੱਕ ਵਾਰੀ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ।